ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੰਮੀ ਨੇ ਸਪੈਸ਼ਲ ਉਹ ਬਣਾਈ ਆ ਸਬਜ਼ੀ, ਜਿਹੜੀ ਤੁਸੀਂ ਅੱਜ ਅੱਜ ਤੱਕ ਨਹੀਂ ਖਾਈ। ਬਸ ਪਤਾ ਨਹੀਂ ਕਿਆ ਉਹਦਾ ਨਾਮ ਨਹੀਂ ਪਤਾ ਮੈਨੂੰ ਹੈ ਨਾ ਯੋਟਾ ਹੈ ਨਾ। ਚਲੋ ਅੱਜ ਦਿਖਾਉਂਦੇ ਆ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਜਿੱਦਾਂ ਹੁਣ ਤੁਹਾਨੂੰ ਪਤਾ ਵੀ ਗਰਮੀ ਬਹੁਤ ਪੈ ਰਹੀ ਹੈ ਆਪਣੇ ਪੰਜਾਬ ਵਿੱਚ। ਜਿਹੜੇ ਬਾਹਰ ਬੈਠੇ ਮੇਰੇ ਭਾਈ ਕਹਿਣਗੇ, ਉਹਨਾਂ ਨੂੰ ਪਤਾ ਵੀ ਗਰਮੀ ਪੈ ਰਹੀ ਹੈ ਬਹੁਤ ਤੇ ਰੋਜ਼ ਕਿਆ ਬਣਾਈਏ, ਨਿਆਣਿਆਂ ਨੂੰ ਟਿਫਨ ਵਿੱਚ ਵੀ ਪਾਉਣਾ ਜ਼ਰੂਰੀ ਹੈ ਦਾਲ ਸਬਜ਼ੀ। ਕਹਿੰਦੇ ਵੀ ਇਹ ਘਰ ਸਾਰ ਜਾਂਦਾ, ਚਟਨੀ ਚੁਟਨੀ ਨਾਲ ਨਿਆਣੇ ਨੂੰ ਔਖਾ ਹੋ ਜਾਂਦਾ, ਨਾ ਨਿਆਣਾ ਖਾਂਦੇ ਵੀ ਚਟਨੀ ਚੁਟਨੀਆਂ ਨਾਲ। ਤੇ ਹੁਣ ਮੈਂ ਰੋਜ਼ ਮਨਿੰਦਰ ਡੈਡੀ ਨੂੰ ਕਦੇ ਦਾਲ, ਕਦੇ ਕੁਛ, ਕਦੇ ਕੁਛ, ਇਹ ਵੀ ਅੱਕੇ ਪਏ ਨੇ, ਕਹਿੰਦੇ ਬਣਾਈ ਤੇ ਜਾਂਦੇ, ਖਾਣ ਨੂੰ ਦਿਲ ਨਹੀਂ ਕਰਦਾ। ਤੇ ਅੱਜ ਮੈਂ ਆਪਣੇ ਤਰੀਕੇ ਨਾਲ ਕਹਿੰਦੇ ਵੀ ਸਲਾਦ ਤੋਂ ਹੀ ਸਬਜ਼ੀ ਬਣਾਉਂਦੇ ਆ। ਤੇ ਮੈਂ ਮੰਗਾਈਆਂ ਨੇ ਆਹ ਦੋ ਚਾਰ ਕੱਕੜੀਆਂ, ਤੁਸੀਂ ਇਹ ਤਾਂ ਸਾਰਿਆਂ ਨੇ ਦੇਖੀਆਂ ਹੋਣੀਆਂ, ਖਾਂਦੇ ਵੀ ਹੋਣੇ ਨੇ। ਤੇ ਕੱਕੜੀਆਂ ਮੰਗਾ ਲਈਆਂ, ਥੋੜ੍ਹਾ ਜਿਹਾ ਲੈ ਲਿਆ ਮੈਂ ਅਦਰਕ, ਆਹ ਦੋ ਚਾਰ ਹਰੀਆਂ ਮਿਰਚਾਂ, ਇੱਕ ਪਿਆਜ਼, ਇੱਕ ਟਮਾਟਰ। ਤੇ ਹੁਣ ਆਪਾਂ ਇਹਨਾਂ ਤੋਂ ਹੀ ਇੱਕ ਆਸਾਨ ਜਿਹੇ ਤਰੀਕੇ ਨਾਲ ਛੇਤੀ ਬਣ ਜਾਵੇ ਜਿਹੜੀ ਸਬਜ਼ੀ ਤਿਆਰ ਕਰਨੀ ਆ। ਇਹ ਖਾਣ 'ਚ ਵੀ ਬਹੁਤ ਸਵਾਦ ਹੁੰਦੀ ਹੈ। ਮਨਿੰਦਰ ਡੈਡੀ ਨੇ ਸ਼ਾਇਦ ਪਹਿਲੀ ਵਾਰ ਖਾਣੀ ਹੋਣੀ ਹੈ ਨਾ, ਅਸੀਂ ਤਾਂ ਬਣਾਉਂਦੇ ਹੁੰਦੇ ਹਾਂ ਪਿੰਡ, ਜਦ ਕਈ ਵਾਰੀ ਸਬਜ਼ੀਆਂ ਨਾ ਦਿਲ ਕਰੇ ਤੇ ਇਹਦੀ ਸਬਜ਼ੀ ਬਣਾ ਲੈਣੇ, ਨਾਲੇ ਸਲਾਦ ਦਾ ਸਲਾਦ, ਨਾਲ ਠੰਡੀ ਹੁੰਦੀ ਹੈ ਕੱਕੜੀ। ਤੇ ਹੁਣ ਅਸੀਂ ਲੱਗੇ ਹਾਂ ਜੀ ਕੱਕੜੀ ਦੀ ਸਬਜ਼ੀ ਬਣਾਉਣ ਆਸਾਨ ਜਿਹੇ ਤਰੀਕੇ ਨਾਲ। ਤੇ ਕਈਆਂ ਮੇਰੀਆਂ ਭੈਣਾਂ ਨੇ ਬਣਾ ਕੇ ਵੀ ਖਾਧੀ ਹੋਣੀ, ਇਹੋ ਜਿਹੀ ਗੱਲ ਨਹੀਂ, ਕਈ ਬਣਾਉਂਦੇ ਵੀ ਨੇ। ਤੇ ਆਪਣੇ ਕਮੈਂਟ ਵੀ ਦੱਸਿਓ ਮੇਰੀਆਂ ਭੈਣਾਂ ਨੇ ਕਿਹਨੇ ਕਿਹਨੇ ਖਾਧੀ ਆ ਬਣਾ ਕੇ, ਤੇ ਮੇਰੇ ਤੋਂ ਵੀ ਵਧੀਆ ਬਣਾਈ ਹੋਣੀ, ਇਹੋ ਜਿਹੀ ਗੱਲ ਨਹੀਂ। ਤੇ ਸਭ ਦਾ ਆਪਣਾ ਆਪਣਾ ਤਰੀਕਾ ਹੈ। ਤੇ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਤੇ ਸਪੋਰਟ ਵੀ ਕਰਿਆ ਕਰੋ ਸਾਨੂੰ। ਤੇ ਅੱਜ ਮੈਂ ਬਣਾਉਣ ਲੱਗੀ ਕੱਕੜੀ ਦੀ ਸਬਜ਼ੀ, ਤੇ ਤੁਸੀਂ ਵੀ ਦੇਖੋ ਤੇ ਬਣਾ ਕੇ ਜਿਹੜੇ ਮੇਰੇ ਭੈਣਾਂ ਨੇ ਕਦੇ ਨਹੀਂ ਬਣਾਈ ਤਾਂ ਇੱਕ ਵਾਰੀ ਮੈਨੂੰ ਕਮੈਂਟਾਂ ਰਾਹੀਂ ਦੱਸਿਓ ਵੀ ਤੁਹਾਡੀ ਸਬਜ਼ੀ ਕਿੱਦਾਂ ਦੀ ਬਣੀ। ਤੇ ਬਸ ਹੁਣ ਮੈਂ ਇਹਨਾਂ ਨੂੰ ਮਸਾਲੇ ਤਾਂ ਉਹੀ ਜਿਹੜੇ ਆਪਾਂ ਆਮ ਪਾਉਂਦੇ ਹਾਂ, ਜਿੱਦਾਂ ਗਰਮ ਮਸਾਲਾ, ਧਨੀਆ ਪਾਊਡਰ, ਨੂਣ, ਹਲਦੀ, ਬਾਕੀ ਆਪਣੇ ਮਸਾਲੇ ਜਿਹੜੇ ਆਪਾਂ ਤੁਸੀਂ ਖਾਂਦੇ ਆ, ਖੜੇ ਮਸਾਲੇ ਵੀ ਪਾ ਲੈਂਦੇ ਆ। ਹੁਣ ਆਪਾਂ ਤਾਂ ਬਸ ਆਹੀ ਪਾਉਣੇ ਕਿਉਂਕਿ ਅਸੀਂ ਆਹ ਮਸਾਲੇ ਹੀ ਆ ਇੱਕ ਲੇਖੇ ਦੇ, ਜਿਵੇਂ ਅਦਰਕ, ਲਸਣ, ਇਹ ਮਸਾਲੇ ਹੀ ਹੁੰਦੇ ਨੇ, ਕਿਉਂਕਿ ਗਰਮੀ ਵਿੱਚ ਜ਼ਿਆਦਾ ਮਸਾਲੇ ਵੀ ਨਹੀਂ ਖਾਏ ਜਾਂਦੇ ਹੈਗੇ। ਤੇ ਹੁਣ ਆਪਾਂ ਦੇਸੀ ਜਿਹੇ ਤਰੀਕੇ ਨਾਲ ਬਸ ਝਟਪਟ ਬਣਨੇ ਵਾਲੀ ਸਬਜ਼ੀ ਤਿਆਰ ਕਰਨੀ ਹੈ। ਬਸ ਤੁਸੀਂ ਵੀਡੀਓ ਨਾਲ ਬਣੇ ਰਹੋ, ਦੱਬ ਕੇ ਇੰਜੋਏ ਕਰਿਆ ਕਰੋ ਵੀਡੀਓ ਨੂੰ ਤੇ ਸਾਨੂੰ ਕਮੈਂਟ ਵੀ ਦਿਆ ਕਰੋ ਆਪਣੇ ਸੋਹਣੇ ਸੋਹਣੇ। ਤੇ ਤੁਸੀਂ ਮੇਰੀ ਉਹ ਵੀ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿੱਤਾ ਜਿਹੜੀ ਮੈਂ ਰੈਸਿਪੀ ਬਣਾਈ ਤੀ ਬਰਫੀ ਦੀ। ਚਲੋ ਕਹਿੰਦੇ ਹੁੰਦੇ ਨਵੇਂ ਨਵੇਂ ਹਜੇ ਲੱਗੇ ਆ, ਇੰਨਾ ਨਹੀਂ ਵੀ ਪਤਾ ਲੱਗਦਾ, ਗਲਤੀਆਂ ਵੀ ਹੋ ਜਾਂਦੀਆਂ ਬਹੁਤ ਤਰ੍ਹਾਂ ਦੀਆਂ, ਤੇ ਉਹਦੇ ਲਈ ਵੀ ਸੌਰੀ ਆ ਤੁਹਾਨੂੰ ਸਾਰਿਆਂ ਨੂੰ। ਤੇ ਹੁਣ ਮੈਂ ਬਣਾ ਰਹੀ ਹਾਂ ਸਬਜ਼ੀ, ਜੇ ਕੋਈ ਘਾਟ ਵਾਧ ਹੋਈ ਤੁਸੀਂ ਆਪਣੇ ਕਮੈਂਟਾਂ ਵਿੱਚ ਮੈਨੂੰ ਜ਼ਰੂਰ ਦੱਸਿਓ ਤੇ ਇੱਕ ਵਾਰੀ ਬਣਾ ਕੇ ਟਰਾਈ ਕਰਕੇ ਜ਼ਰੂਰ ਦੇਖਿਓ। ਬਸ ਹੁਣ ਤੁਸੀਂ ਬਣੇ ਰਹੋ ਵੀਡੀਓ ਦੇ। ਪਤਾ ਹੀ ਹੈ।
ਤੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਲੌਂਗ ਵੀ ਪਾ ਸਕਦੇ ਤੁਸੀਂ, ਬੜੀ ਇਲਾਇਚੀ ਵੀ ਪਾ ਸਕਦੇ ਆ ਤੇ ਕੜੀ ਪੱਤਾ ਸਾਡੇ ਹੈਗਾ ਤਾਜ਼ਾ ਕੜੀ ਪੱਤਾ ਲੱਗਿਆ ਹੋਇਆ। ਤੁਸੀਂ ਸੁੱਕਾ ਜਿਹੜਾ ਹੁਣ ਬਾਜ਼ਾਰੋਂ ਮਿਲਦਾ, ਜ਼ਿਆਦਾਤਰ ਤਾਂ ਉਹੀ ਵਰਤਦੇ ਆ, ਪਰ ਸਾਡੇ ਤਾਜ਼ਾ ਲੱਗਿਆ ਸੀ, ਜਦੇ ਤੋੜ ਕੇ ਪਾ ਲੈਂਦੇ ਹਾਂ। ਸਾਡੇ ਬੂਟਾ ਲਾਇਆ ਹੋਇਆ ਘਰ ਦਾ। ਤੇ ਹੁਣ ਆਪਾਂ ਨੇ ਧਰ ਲਈ ਕੜਾਹੀ, ਇਹਦੇ ਵਿੱਚ ਪਾਉਂਗੇ ਸਭ।
ਬਸ ਕਰ ਬਸ।
ਤੇ ਹੁਣ ਆਪਾਂ ਨੇ ਟਮਾਟਰ, ਪਿਆਜ਼, ਅਦਰਕ, ਮਿਰਚਾਂ ਕੱਟ ਲਈਆਂ, ਦੋ ਚਾਰ ਮਿਰਚਾਂ ਕੱਟ ਲਈਆਂ ਜੀ। ਗਰਮ ਹੋ ਗਿਆ ਆਪਣਾ ਤੇਲ, ਥੋੜ੍ਹੀ ਜਿਹੀ ਪਾ ਲਈ ਆਪਾਂ ਨੇ ਪਹਿਲਾਂ ਹਿੰਗ, ਕਿਉਂਕਿ ਹਾਜ਼ਮਦਾਰ ਆ ਆਪਣੀ ਚੀਜ਼। ਤੇ ਹੁਣ ਆਪਾਂ ਨੇ ਪਾ ਲੈਣਾ ਪਹਿਲਾਂ ਪਿਆਜ਼,
ਪਿਆਜ਼। ਹੁਣ ਪਾ ਦੇਣਾ ਆਪਾਂ ਨੇ ਟਮਾਟਰ।
ਪਿਆਜ਼ ਔਰ ਅਦਰਕ ਔਰ ਹਰੀਆਂ ਮਿਰਚਾਂ ਤੇ ਕੜੀ ਪੱਤਾ।
ਟਮਾਟਰ, ਕੜੀ, ਟਮਾਟਰ ਟਮਾਟਰ ਨਹੀਂ ਨਾ।
ਕੜੀ ਪੱਤਾ ਆਪਾਂ ਕਿੰਨਾ ਥੋੜ੍ਹਾ ਜਿਹਾ ਪਾਉਣਾ, ਇਹਨੂੰ ਬਰਾਊਨ ਜਿਹਾ ਕਰੂੰਗੇ।
ਹੋਰ ਲੈ ਕੇ ਆਵਾਂ?
ਬਹੁਤ ਆ ਪੁੱਤ, ਬਹੁਤ ਆ ਜੀ। ਤੇ ਕੱਕੜੀਆਂ ਨੂੰ ਆਪਾਂ ਨੇ ਜਿਹੜੀ ਮਰਜ਼ੀ ਸ਼ੇਪ 'ਚ ਤੁਸੀਂ ਕੱਟ ਸਕਦੇ ਆ, ਇੱਦਾਂ ਵੀ ਕੱਟ ਸਕਦੇ ਆ ਤੇ ਗੋਲ ਵੀ ਕੱਟ ਸਕਦੇ ਆ। ਤੇ ਹੁਣ ਮੈਂ ਦੋ ਤਿੰਨ ਕੱਕੜੀਆਂ ਲੈ ਕੇ ਇਹਨੂੰ ਕੱਟ ਲਿਆ ਬਰੀਕ ਬਰੀਕ, ਧੋ ਲਿਆ ਸੀ ਪਹਿਲਾਂ, ਕਿਉਂਕਿ ਹੁਣ ਇਹ ਹਜੇ ਕੱਚੀਆਂ ਨੇ, ਮੌਸਮ ਸੇ ਆਈਆਂ ਨੇ ਹਜੇ ਤਾਂ, ਤੇ ਗਾਹਾਂ ਜਾ ਕੇ ਥੋੜ੍ਹੀ ਜਿਹੀ ਪੱਕ ਜਾਂਦੀ ਹੈ ਕੱਕੜੀ, ਫਿਰ ਸਵਾਦ ਨਹੀਂ ਬਣਦੀ ਸਬਜ਼ੀ। ਜੇ ਤੁਸੀਂ ਲੈਣੀ ਹੈ ਬਾਜ਼ਾਰ ਤੋਂ ਤਾਂ ਦੇਖ ਕੇ ਲਿਓ ਵੀ ਕੱਚੀ ਕੱਚੀ ਕੱਕੜੀ ਹੋਵੇ ਵੀ ਸਵਾਦੀ ਬਹੁਤ ਸਵਾਦ ਬਣਦੀ ਹੈ।
ਨਾ, ਗਰਮੀ ਗਰਮੀ ਚ ਬਹੁਤ ਵਧੀਆ ਲੱਗਦੀ ਆ, ਠੰਡ ਸਵਾਦ ਜਿਹਾ ਨਹੀਂ ਹੁੰਦਾ।
ਤੂੰ ਤਾਂ ਪੁੱਤ ਪਹਿਲੀ ਵਾਰ ਖਾ ਕੇ ਦੇਖਣੀ ਆ, ਤੁਸੀਂ ਨਹੀਂ ਕਦੇ ਖਾਧੀ।
ਹਾਂ,
ਮੈਂ ਕਦੇ ਘੱਟ ਬਣਾਈ ਆ ਉਰੇ, ਕਦੇ ਬਣਾਈ ਨਹੀਂ ਹੈਗੀ, ਪਰ ਮੰਮੀ ਬਣਾਉਂਦੀ ਰਹਿੰਦੀ ਹੈ ਇਹ।
ਮੈਂ ਕਦੇ ਖਾਧੀ ਨਹੀਂ। ਆਪਣਾ ਉਕੜਾ ਵਰਗੀ ਹੁੰਦੀ ਹੈ ਜਿੱਕਣਾ ਉਹ ਹੁੰਦਾ, ਕਿਆ ਕਹਿੰਦੇ ਉਹਨੂੰ, ਐਵੇਂ ਕੱਟ ਦਿੰਦੇ ਆ ਜਿੱਕਣਾ ਮੰਮਾ ਉਹ ਕਿਆ ਕਹਿੰਦੇ ਉਹਨੂੰ, ਹੀਰਾ, ਕਿਆ ਕਹਿੰਦੇ ਉਹਨੂੰ, ਹੀਰਾ, ਹੀਰਾ ਮੰਮਾ, ਹੀਰਾ ਜਿੱਕਣਾ ਕੱਟਦੇ ਹੁੰਦੇ ਆ ਨਾ।
ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾ ਦੂੰਗੇ, ਜਿੰਨਾ ਕੁ ਤੁਸੀਂ ਖਾਣ ਦੇ ਹਿਸਾਬ ਨਾਲ ਨੂਣ ਪਾ ਲਿਓ। ਤੇ ਹੁਣ ਪਾ ਦੇਣੇ ਆਪਾਂ ਟਮਾਟਰ।
ਆਪਣਾ ਟਮਾਟਰ, ਟਮਾਟਰ ਆ ਗਏ ਜੀ, ਪਿਆਜ਼।
ਨਾਲੇ ਤਾਂ ਦੇਖੋ ਜਦ ਕੋਈ ਰਿਸ਼ਤੇਦਾਰ ਆ ਜਾਂਦੇ, ਕਈ ਵਾਰੀ ਬਿਪਤਾ ਹੀ ਪੈ ਜਾਂਦੀ ਵੀ ਕਿਆ ਸਬਜ਼ੀ ਬਣਾਈ ਹੈ ਹਨਾ। ਘਰ ਵਿੱਚ ਕਹਿੰਦੇ ਸਲਾਦ ਤਾਂ ਆਪਾਂ ਲਿਆ ਕੇ ਰੱਖਦੇ ਹਾਂ ਗਰਮੀ ਕਰਕੇ, ਤੇ ਝੱਟ ਪੱਟ ਛੇਤੀ ਦੇ ਕੇ ਸਬਜ਼ੀ ਬਣ ਜਾਂਦੀ ਹੈ ਨਾਲੇ। ਤੇ ਹੁਣ ਇਹਦੇ ਵਿੱਚ ਮੈਂ ਥੋੜ੍ਹੀ ਜਿਹੀ ਲਿੱਤੀ ਆ ਹਲਦੀ, ਗਰਮ ਮਸਾਲਾ, ਧਨੀਆ ਪਾਊਡਰ ਤੇ ਬਸ ਆ ਪਾਤੇ, ਕਿਉਂਕਿ ਹੁਣ ਸਵਾਦ ਕਰਕੇ, ਨਹੀਂ ਤਾਂ ਅਸੀਂ ਬਸ ਆਹੀ ਪਾਉਂਦੇ ਹੁੰਦੇ ਹਾਂ, ਜਿੱਦਾਂ ਅਦਰਕ, ਧਨੀਆ, ਲਸਣ, ਇਹ ਚੀਜ਼ਾਂ ਪਾ ਲੈਂਦੇ। ਹੁਣ ਆਪਾਂ ਥੋੜ੍ਹਾ ਜਿਹਾ ਲਵਾਂਗੇ ਹਰਾ ਧਨੀਆ, ਇਹ ਵੀ ਆਪਾਂ ਚੁੱਕ ਕੇ ਰੱਖ ਲੈਂਦੇ ਹਾਂ ਕਿ ਸਬਜ਼ੀ ਵਿੱਚ ਬਹੁਤ ਸਵਾਦ ਲੱਗਦੀ ਹੈ ਸਬਜ਼ੀ ਜੇ ਆਪਾਂ ਇਹਨੂੰ ਪਾਉਂਦੇ ਉੱਪਰ, ਇਹਦੀ ਖੁਸ਼ਬੂ ਲਹਿਦਾ ਹੀ ਹੁੰਦੀ ਹੈ।
ਹਲਦੀ ਵਾਲੇ ਨਾਲੇ ਹਲਦੀ ਵੀ ਪਾਉਂਦੇ ਆ ਬਹੁਤ। ਆਈ ਕੋਈ ਕਿਆ ਮੈਨੂੰ ਉਹ ਕਿਆ ਹੁੰਦਾ ਹੈ ਮਮਾ, ਕਿਆ ਹੁੰਦੀ ਹੈ?
ਮਿਰਚਾਂ ਪੁੱਤ ਇਹ, ਗਰਮ ਮਸਾਲਾ, ਧਨੀਆ ਪਾਊਡਰ, ਹਲਦੀ।
ਮਿਰਚਾਂ, ਗਰਮ ਮਸਾਲਾ, ਧਨੀਆ ਪਾਊਡਰ, ਗਰਮ ਪਾਊਡਰ।
ਤੇ ਥੋੜ੍ਹਾ ਚਿਰ ਇਹਨੂੰ ਭੁੰਨ ਦੂੰਗੀ, ਜਿਹੜਾ ਆਪਣੇ ਟਮਾਟਰ ਗਲ ਜਾਣ।
ਮੰਮਾ, ਇੱਕ ਆ ਟੁਕੜਾ ਰਹਿੰਦਾ ਇੱਥੋਂ ਕੱਟਣ ਤੋਂ।
ਹਾਂਜੀ, ਕੱਟੇ ਹੋਏ ਵੈਸੇ ਤੇ ਤੁਸੀਂ ਇਹਨੂੰ ਤਰੀ ਵਾਲੀ ਵੀ ਬਣਾ ਸਕਦੇ, ਸੁੱਕੀ ਸਬਜ਼ੀ ਵੀ ਬਣਾ ਸਕਦੇ, ਵਿੱਚ ਆਲੂ ਵੀ ਪਾ ਸਕਦੇ ਹੋ, ਉਹ ਆਪਣੀ ਚੋਇਸ ਆ। ਹੁਣ ਅਸੀਂ ਬਿਨਾਂ ਆਲੂਆਂ ਤੋਂ ਹੀ ਬਣਾਉਣੀ ਆ, ਕਿਉਂਕਿ ਹਰ ਇੱਕ ਚੀਜ਼ 'ਚ ਆਲੂ ਖਾਣ ਕਰਕੇ ਨਾ ਮਨ ਜੇ ਥੋੜ੍ਹੇ ਪਏ ਨੇ ਗਰਮੀ ਕਰਕੇ, ਉਹਦੇ ਕਰਕੇ ਆਪਾਂ ਬਣਾਉਂਗੇ ਇਕੱਲੀ ਸੁੱਕੀ ਸਬਜ਼ੀ। ਜਿੱਦਾਂ ਆਪਣੇ ਟਮਾਟਰ ਤਾਂ ਹੋ ਗਏ, ਹੁਣ ਆਪਾਂ ਜਿਹੜੇ ਆਹ ਮਸਾਲੇ ਇਹ ਪਾ ਦੂੰਗੇ। ਦਿੱਤਾ ਪਾਣੀ ਵੀ ਜਿਹਦੇ ਨਾਲ ਕੱਕੜੀਆਂ ਤਾਂ ਵੈਸੇ ਕੱਚੀਆਂ ਹੀ ਆ, ਨਾਲੇ ਤਾਂ ਆਪਣਾ ਮਸਾਲਾ ਪੱਕ ਜੂਗਾ, ਨਾਲੇ ਜਿਹੜੀ ਮਾੜੀ ਮੋਟੀ ਕੱਕੜੀਆਂ ਦੀ ਉਹ ਹੋਊਗੀ ਉਹ ਪੱਕ ਜੂਗੀ। ਥੋੜ੍ਹਾ ਚਿਰ ਪਕਾਉਂਗੇ ਆਪਾਂ, ਥੋੜ੍ਹਾ ਜਿਹਾ ਤੇਲ ਛੱਡ ਦੇਵੇ ਜਿਹੜਾ ਮਸਾਲਾ। ਜਦ ਨਾ ਆਪਣਾ ਪਾਣੀ ਪਾਉਣ ਤੋਂ ਬਾਅਦ ਇਹ ਤੜਕਾ ਜਿਹਾ ਘੀ ਛੱਡ ਦਿੰਦਾ, ਉਹਦੇ ਬਾਅਦ ਆਪਾਂ ਨੇ ਪਾ ਦੇਣੀ ਕੱਕੜੀ। ਦੇਖੋ ਹੁਣ ਸਾਰਾ ਘੀ ਛੱਡਤਾ ਨੇ, ਉੱਪਰ ਆ ਗਿਆ। ਤੇ ਹੁਣ ਆਪਾਂ ਪਾ ਦੇਣੀਆਂ ਜਿਹੜੀਆਂ ਕੱਕੜੀਆਂ ਕੱਟੀਆਂ ਹੋਈਆਂ ਨੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜੇਕਰ ਤੁਸੀਂ ਬਣਾਉਣੇ ਸੁੱਕੀਆਂ ਫਿਰ ਤਾਂ ਪਾਣੀ ਘੱਟ ਰੱਖਿਓ, ਕਿਉਂਕਿ ਕੱਕੜੀ ਵੀ ਪਾਣੀ ਛੱਡ ਦਿੰਦੀ ਹੈ। ਤੇ ਹੁਣ ਆਪਾਂ ਨੇ ਬਣਾਉਣੀ ਹੈ ਸੁੱਕੀ ਸਬਜ਼ੀ, ਅਸੀਂ ਨਹੀਂ ਪਾਉਣਾ ਪਾਣੀ ਵਿੱਚ। ਦੋ ਚਾਰ ਮਿੰਟ ਪਕਾਉਣਾ, ਘੱਟ ਕਰ ਲਿਓ ਗੈਸ। ਤੇ ਉਹਦੇ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਵੀ ਕਿੱਦਾਂ ਦੀ ਬਣੀ ਸਬਜ਼ੀ। ਦੋ ਚਾਰ ਮਿੰਟ ਕਰੋ ਵੇਟ ਤੇ ਬਸ ਤੁਸੀਂ ਵੀਡੀਓ ਨਾਲ ਬਣੇ ਰਹੋ। ਤੇ ਇੱਕ ਵਾਰੀ ਤੁਸੀਂ ਜ਼ਰੂਰ ਮੇਰੇ ਕਹੇ ਤੇ ਬਣਾ ਕੇ ਦੇਖਿਓ ਵੀ ਕਿੱਦਾਂ ਦੀ ਸਬਜ਼ੀ ਬਣਦੀ ਆ। ਸਬਜ਼ੀ ਬਹੁਤ ਸਵਾਦ ਬਣਦੀ ਹੈ, ਪਰ ਬਣਾਉਣ ਦਾ ਆਪਣਾ ਆਪਣਾ ਤਰੀਕਾ ਹੁੰਦਾ ਹੈ ਨਾ, ਕੋਈ ਇਹ ਤੋਂ ਵਧੀਆ ਵੀ ਬਣਾ ਸਕਦਾ, ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਇੱਕ ਵਾਰੀ ਜ਼ਰੂਰ ਤੁਸੀਂ ਬਣਾ ਕੇ ਮੈਨੂੰ ਕਮੈਂਟ ਦੱਸਿਓ ਵੀ ਤੁਹਾਡੀ ਸਬਜ਼ੀ ਕਿੱਦਾਂ ਦੀ ਬਣੀ ਕੱਕੜੀਆਂ ਦੀ। ਜਿਹੜੀਆਂ ਮੇਰੀਆਂ ਭੈਣਾਂ ਬਣਾ ਕੇ ਖਾਂਦੀਆਂ ਨੇ ਉਹ ਵੀ ਮੈਨੂੰ ਦੱਸਿਓ, ਤੇ ਜਿਹਨੇ ਖਾਧੀ ਉਹ ਵੀ ਮੈਨੂੰ ਦੱਸਿਓ ਕਿੱਦਾਂ ਬਣਦੀ ਆ, ਕਿੰਨੀ ਸਵਾਦ ਬਣਦੀ। ਜੇ ਜਿਹਨੇ ਨਹੀਂ ਬਣਾਈ ਕਦੇ ਉਹ ਵੀ ਬਣਾ ਕੇ ਜ਼ਰੂਰ ਵਾਰੀ ਟਰਾਈ ਕਰਿਓ। ਤੇ ਬਸ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਲਓ ਜੀ, ਪੰਜ ਮਿੰਟ ਹੋ ਗਏ, ਹੁਣ ਆਪਾਂ ਇੱਕ ਵਾਰ ਚੈੱਕ ਕਰ ਲੈਂਦੇ ਹਾਂ ਸਬਜ਼ੀ ਨੂੰ ਖੋਲ੍ਹ ਕੇ। ਸਬਜ਼ੀ ਤਾਂ ਬਣ ਚੁੱਕੀ ਹੈ ਆਪਣੀ ਬਿਲਕੁਲ, ਤੇ ਇਹ ਦੇਖ ਲਓ ਤੁਸੀਂ ਬਿਲਕੁਲ ਘੱਟ ਹੋ ਰਹੀ ਹੈ। ਤੇ ਹੁਣ ਆਪਾਂ ਪਾ ਦਿੰਦੇ ਥੋੜ੍ਹਾ ਜਿਹਾ ਹਰਾ ਧਨੀਆ ਮੇਰਾ ਕੱਟ ਕੇ ਧੋਤਾ ਪਿਆ ਤੀ ਨਾ, ਚੀਰਿਆ ਪਿਆ ਤੀ। ਤੇ ਇਹਦੇ ਨਾਲ ਤਾਂ ਕਹਿੰਦੇ ਸਵਾਦ ਹੀ ਵੱਖਰਾ ਹੋ ਜਾਂਦਾ। ਜਿਹੜਾ ਧਨੀਆ ਇਹ ਰਾਜਾ ਹੈ ਸਾਰੇ ਸਬਜ਼ੀਆਂ ਦਾ, ਜਿਹਨੂੰ ਐਂਡ ਵਿੱਚ ਪਰੋਸ ਕੇ ਖਾਂਦੇ ਆ। ਤੇ ਹੁਣ ਸਾਡੀ ਕੱਕੜੀਆਂ ਦੀ ਸਬਜ਼ੀ ਤਿਆਰ ਆ। ਹੁਣ ਬਸ ਆਪਾਂ ਮਨਿੰਦਰ ਦੇ ਡੈਡੀ ਨੂੰ ਦਿਖਾਉਂਦੇ ਆ, ਇਹੀ ਦੱਸਣਗੇ ਆਪਾਂ ਨੂੰ ਖਾ ਕੇ ਵੀ ਕਿੱਦਾਂ ਬਣੀ। ਤੇ ਹੁਣ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਤੁਸੀਂ ਵੀ ਇੱਕ ਵਾਰੀ ਬਣਾ ਕੇ ਟਰਾਈ ਕਰਕੇ ਦੇਖਿਓ, ਬਹੁਤ ਹੀ ਸਵਾਦ ਬਣਦੀ। ਹੁਣ ਜਦ ਮੈਂ ਬਣਾਈ ਆ, ਧਨੀਆ ਪਾਇਆ, ਇਹਦੀ ਖੁਸ਼ਬੂ ਅਲੱਗ ਆ। ਤੇ ਮੇਰੀਆਂ ਭੈਣਾਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਤੇ ਨਾਲੇ ਸਲਾਦ ਦਾ ਸਲਾਦ, ਨਾਲੇ ਸਬਜ਼ੀ, ਨਾਲੇ ਨਿਆਣਿਆਂ ਨੂੰ ਕਹਿੰਦੇ ਆਪਾਂ ਜਿਹੜੀ ਪਹਿਲੀ ਵਾਰ ਸਬਜ਼ੀ ਬਣਾਉਣੀ, ਨਿਆਣੇ ਖੁਸ਼ ਹੋ ਕੇ ਖਾ ਲੈਂਦੇ ਨੇ। ਜੇ ਵਧੀਆ ਲੱਗੀ ਨਿਆਣੇ ਤੁਹਾਨੂੰ ਫੇਰ ਵਾਰ-ਵਾਰ ਕਹਿਣਗੇ ਜੇ ਸਵਾਦ ਬਣਨੀ ਆ। ਤੇ ਹੁਣ ਆਪਾਂ ਮਨਿੰਦਰ ਡੈਡੀ ਨੂੰ ਇੱਕ ਵਾਰ ਚੈੱਕ ਕਰਾ ਦਿੰਦੇ ਆ ਤੇ ਉਹ ਦੱਸਣਗੇ ਵੀ ਕਿੱਦਾਂ ਬਣੀ, ਕੋਈ ਵਾਧ ਘਾਟ ਵੀ ਤਾਂ ਰਹਿ ਸਕਦੀ ਹੈ।
ਹਾਂ।
ਤੇ ਹੁਣ ਮਨਿੰਦਰ ਡੈਡੀ ਤੂੰ ਚੈੱਕ ਕਰਕੇ ਦੱਸ ਮੈਨੂੰ ਵੀ ਸਬਜ਼ੀ ਕਿੱਦਾਂ ਬਣੀ ਆ, ਕਿਉਂਕਿ ਆਪਣੇ ਵਾਂਗੂ ਤਾਂ ਕਹਿੰਦੇ ਤੋਤਾ ਮਿੱਠੂਆ ਬੋਲਦਾ ਹੋਊਗਾ। ਤੇ
ਤੇ ਅੱਜ ਚਰਨਜੀਤ ਨੇ ਮੈਨੂੰ ਬਣਾਇਆ ਹੋਇਆ ਜੀ ਕੈਮਰਾਮੈਨ। ਤੇ ਤੁਹਾਨੂੰ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ ਆ, ਉਮੀਦ ਆ ਤੁਸੀਂ ਠੀਕ ਹੋਵੋਗੇ। ਤੇ ਚਰਨਜੀਤ ਕੌਰ ਨੇ ਅੱਜ ਬਣਾਈ ਹੈ ਜੀ ਸਪੈਸ਼ਲ ਸਬਜ਼ੀ। ਜਿੱਦਾਂ ਕਿ ਆਪਾਂ ਮੰਨ ਲਓ ਬਾਜ਼ਾਰ ਦੇ ਵਿੱਚ ਕੱਕੜੀਆਂ ਅੱਜ ਕੱਲ੍ਹ ਬਹੁਤ ਆ, ਗਰਮੀ ਆ, ਇਹ ਹੁੰਦੀਆਂ ਜੀ ਠੰਡੀਆਂ।
ਹੂੰ
ਤੇ ਚਰਨਜੀਤ ਕੌਰ ਤਾਂ ਕਹਿੰਦੀ ਵੀ ਮੈਂ ਅੱਜ ਤੁਹਾਡੇ ਵਾਸਤੇ ਜੋ ਮੇਰੇ ਪੇਕਿਆਂ ਦੇ ਵਿੱਚ ਬਹੁਤ ਮਸ਼ਹੂਰ ਹੈ ਇਹ ਸਬਜ਼ੀ ਇਹਨਾਂ ਦੇ ਕੱਕੜੀ ਦੀ, ਤੇ ਅੱਜ ਇਹਨੇ ਸਬਜ਼ੀ ਬਣਾਈ ਆ।
ਹੂੰ ਹੂੰ
ਬਾਕੀ ਮੈਂ ਹੁਣ ਖਾਨਾ ਜੀ, ਖਾ ਕੇ ਤੁਹਾਨੂੰ ਦੱਸਦਾ ਵੀ ਇਹ ਪਾਸ ਆ ਜਾਂ ਫੇਲ ਆ। ਜੇ ਹੋਈ ਫੇਲ ਤਾਂ ਜਿੰਨੇ ਪੈਸੇ ਆਪਣੇ ਲੱਗੇ ਆ ਜੀ ਆਪਾਂ ਇਹ ਤੇ ਲਵਾਂਗੇ ਵਾਪਸ, ਜੇ ਹੋ ਗਈ ਪਾਸ ਤਾਂ ਆਪਾਂ ਦਵਾਂਗੇ ਇਹਨੂੰ ਗੁੱਡ, ਪੈਸਾ ਨਹੀਂ ਜੀ ਦੇਣਾ ਹੈਗਾ।
ਨਾ ਨਾ, ਬੰਦ ਵੀਡੀਓ। ਨਾ ਨਾ ਜੀ, ਗੁੱਡ ਦੀ ਕੋਈ ਗੱਲ ਨਹੀਂ, ਬਸ ਤੁਸੀਂ ਐਂ ਦੱਸੋ, ਸੱਚੀ ਗੱਲ ਦੱਸੋ ਵੀ ਕਿੱਦਾਂ ਬਣੀ, ਕਿਉਂਕਿ ਤੁਸੀਂ ਪਹਿਲੀ ਵਾਰ ਖਾਣ ਲੱਗੇ ਆ।
ਮਾੜਾ ਮੋਟਾ ਨਾ ਆਇਆ ਵੀ ਇੱਕ ਤਾਂ ਸਰੀਰ ਬਾਬੇ ਨਾਨਕ ਦੀ ਕਿਰਪਾ ਨਾਲ ਬਹੁਤ ਵਧੀਆ ਤਕੜਾ, ਪਤਾ ਨਹੀਂ ਲੱਗਦਾ ਮਾੜੀ ਮੋਟੀ ਚੀਜ਼ ਦਾ।
ਚੱਲ ਕੋਈ ਨਾ, ਹੋਰ ਖਾ ਕੇ ਦੇਖ ਲਓ, ਕਿਹੜਾ ਆਪਾਂ ਕਿਤੋਂ ਲੈਣ ਜਾਣੀ ਆ।
ਹੋਣ ਗਈ, ਝੂਠ ਨਹੀਂ ਮੈਂ ਬੋਲਦਾ, ਸਾਰਾ ਕੁਛ ਐਨ ਓਕੇ, ਹਾਂ ਗੁੱਡ, ਬਹੁਤ ਛੇਤੀ।
ਹੂੰ ਨਾਲੇ ਦੇਖੋ ਬਹੁਤ ਛੇਤੀ ਬਣਦੀ ਆ।
ਵੀ ਮੈਂ ਤੈਨੂੰ ਇੱਕ ਗੱਲ ਦੱਸ ਦਿੰਦਾ ਵੀ ਜਿੱਦਣ ਹੁਣ ਆਪਣੇ ਕੋਈ ਗੈਸਟ ਆ ਗਿਆ, ਕੋਈ ਵੀ ਆਵੇ, ਜ਼ਰੂਰੀ ਭੈਣ ਨਹੀਂ ਜਾਂ ਉੱਧਰ ਮੇਰੇ ਸਹੁਰਿਆਂ ਵੱਲ ਤੇ ਕੋਈ ਵੀ ਕੋਈ ਵੀ ਗੈਸਟ ਮਤਲਬ ਆਵੇ, ਆਪਾਂ ਨੇ ਇਹ ਚੀਜ਼ ਉਹਨਾਂ ਨੂੰ ਤਿਆਰ ਕਰਕੇ ਜ਼ਰੂਰ ਖਿਲਾਉਣੀ ਆ।
ਹੂੰ
ਔਰ ਜਿੰਨੇ ਸਾਡੀ ਵੀਡੀਓ ਦੇਖਦੇ ਆ ਜੀ, ਤੁਹਾਨੂੰ ਵੀ welcome ਆ, ਤੁਸੀਂ ਵੀ ਜ਼ਰੂਰ ਇੱਕ ਵਾਰ ਘਰ 'ਚ ਟਰਾਈ ਕਰਿਓ। ਸਾਡੀ ਮਿਹਨਤ ਆ ਜੀ, ਫਲ ਤੁਸੀਂ ਦੇਣਾ, ਅਸੀਂ ਤਾਂ ਜੀ ਮਿਹਨਤ ਕਰ ਸਕਦੇ ਆ, ਤੁਹਾਡੇ ਸਿਰ ਪਰ ਹੈ ਜੀ ਸਾਰਾ ਕੁਝ। ਬਾਕੀ ਹੁਣ ਆਪਾਂ ਤੁਹਾਨੂੰ ਮਿਲਦੇ ਆ ਅਗਲੇ ਬਲੌਗ ਦੇ ਵਿੱਚ ਜੀ, ਜਦ ਤੱਕ ਬਾਏ ਬਾਏ।